ਕਿੰਨੇ ਜਾਣੇ ਸੀ ਇੱਕ ਜਾਣਾ ਸੀ ਕਿਵੇਂ ਮੂੰਹ ਕੱਲ ਬੈਠੇ ਹੋਏ ਸੀ ਜਿਵੇਂ ਸੀ ਨਾ ਨੰਗਾ ਮੂੰਹ ਤਾਂ ਸੇਕ ਕੋਈ ਮੋਰਾ ਸੇਕ ਹਾਂ ਨਾ ਕਿੰਨੀ ਗੋਮਲ ਲੱਗਦੀ ਹੈ 38 ਸਾਲ ਦਾ ਹਾਂ ਅੱਛਾ ਪਹਿਲਾ ਵਾਰ ਦੇਖਿਆ ਕਦੇ ਇਹ ਚਾਹਦਾ ਉਹ ਇੱਥੇ ਨਹੀਂ ਲੱਗਦਾ 3400 ਤਾਂ ਲੱਗਦਾ ਰਹੇ ਜੀ ਪਹਿਲਾਂ ਵੀ ਕਦੇ ਕੋਈ ਇਦਾਂ ਦਾ ਥੋੜੇ ਘਰੇ ਬੰਦਾ ਕੋਈ ਆਇਆ ਜਾਂ ਪਾਣੀ ਪੀਣ ਨੂੰ ਜਾਂ ਨਾ ਕਦੇ ਵੀ ਨਹੀਂ ਘਰੇ ਕੋਣ ਕੋਣ ਰਹਿੰਦੇ ਤੁਸੀਂ ਕੱਲੇ ਹੋ ਜਾਂ ਪਰਿਵਾਰ ਨਾਲ ਆਪੇ ਰੱਬ ਨੇ ਨਾਤਾ ਕੱਲੀ ਹੋਈ ਆ ਕੱਲੇ ਰਹਿੰਦੇ ਨੇ ਕੱਲੇ ਹੀ ਰਹਿੰਦੇ ਨੇ ਕੱਲੇ ਹਾਂਜੀ ਕੀ ਨਾਮ ਆ ਤੁਹਾਡਾ ਸੁਮਿਤ ਗੁਪਤਾ ਜੀ ਤੇ ਕਿਹੜੀ ਜਗ੍ਹਾ ਰਹਿੰਦੇ ਹੋ ਆ ਲੋਕਲ ਇੱਥੇ ਹੀ ਮਨਜ ਰਹਿਨੇ ਆ ਜੀ ਕੀ ਹੋਇਆ ਜਿਹੜਾ ਹੋਇਆ ਇਹ ਇੱਥੇ ਇੱਕ 90 ਸਾਲਾਂ ਬਜ਼ੁਰਗ ਜਿਹੜੇ ਇਕੱਲੇ ਘਰੇ ਰਹਿੰਦੇ ਨੇ ਉਹਨਾਂ ਦੇ ਘਰੇ ਕੋਈ ਬੰਦਾ ਆਇਆ ਅਣਪਛਾਤਾ ਸ਼ੱਕ ਸ਼ਾਇਆ ਉਹਨਾਂ ਨੂੰ ਕਹਿੰਦੇ ਵੀ ਸਾਨੂੰ ਪਾਣੀ ਪਿਲਾਓ ਤਿਆਸ ਲੱਗੀ ਆ ਉਹ ਪਾਣੀ ਪਿਰਾਉਣ ਲਈ ਅੰਦਰ ਗਏ ਤਾਂ ਪਾਣੀ ਲੈਣ ਲਈ ਤਾਂ ਉਹਨਾਂ ਨੂੰ ਗੱਲਾਂ ਝੁਲ ਜਾ ਕੇ ਉਹਨਾਂ ਤੋਂ ਵਾਲੀਆਂ ਖੋਹ ਕੇ ਲੈ ਗਏ ਭੱਜ ਕੇ ਡਬੀ ਵਾਰਵਾਂ ਨੂੰ ਭੱਜ ਗਏ ਤੇ ਕਿਵੇਂ ਦੇਖਦੇ ਨੇ ਜਿਹੜੀ ਘਟਨਾ ਹੋਈ ਹੈ ਇਹ ਬਹੁਮੰਦ ਬਾਗੀ ਘਟਨਾ ਜੀ ਪੰਜ ਚਾਰ ਦਿਨ ਪਹਿਲਾਂ ਸਾਡਾ ਉਹ ਰੋ ਸਾਈਕਲ ਵੀ ਚੱਕ ਕੇ ਆ ਗਿਆ ਉਹਦੇ ਬਾਰੇ ਵੀ ਸਾਨੂੰ ਕੁਝ ਨਹੀਂ ਪਤਾ ਲੱਗਿਆ ਇਹ ਤਾਂ ਅਜ ਤੱਕ ਅਸੀਂ ਇੱਥੇ ਐਸੀ ਜੀ ਘਟਨਾ ਕੋਈ ਦੇਖੀ ਨਹੀਂ ਹੈਗੀ ਨਾ ਅਸੀਂ ਕਦੇ ਇਸ ਮਹੱਲੇ ਸੁਣਿਆ ਭਾਜੀ ਇੰਨੇ ਡੀਪ ਮਹੱਲੇ ਤੇ ਤੁਸੀਂ ਰਹਿੰਦੇ ਹੋ ਚੋਰ ਵੀ ਕੋ ਬਣਾਉਂਦਾ ਕੈਮਰੇ ਕੁਮਰੇ ਨਹੀਂ ਲੱਗੇ ਇੱਥੇ ਭਾਜੀ ਕੈਮਰਿਆਂ ਦੇ ਕੁਛਕ ਲੱਗੇ ਹੋਏ ਨੇ ਕੁਛ ਸਾਡੀ ਗਲਤੀ ਆ ਅਸੀਂ ਲਵਾਏ ਨਹੀਂ ਪਰ ਹੁਣ ਅਸੀਂ ਲਵਾਵਾਂਗੇ ਪੁਲਿਸ ਨੂੰ ਤਲਾਸ਼ ਕਰਤੀ ਹੈ ਹਾਂਜੀ ਪੁਲਿਸ ਨੂੰ ਤਲਾਸ਼ ਕਰਤੀ ਦੀ ਕੀ ਕਹਿਣਾ ਹੁੰਦਾ ਉਹ ਕਹਿੰਦੇ ਅਸੀਂ ਆ ਰਹੇ ਹਾਂ ਮੌਕਾ ਦੇਖਣ ਮੌਕਾ ਦੇਖਣ ਆ ਰਹੇ ਹਾਂ ਅਸੀਂ ਮੰਗ ਕੀ ਕਰਦੇ ਹਾਂ ਮੰਗਾ ਸੀ ਇਹੀ ਕਰਦੇ ਆ ਵੀ ਸਾਨੂੰ ਸੇਫਟੀ ਚਾਹੀਦੀ ਹੈ ਹਾਂਜੀ ਕੀ ਨਾਮ ਆ ਤੁਹਾਡਾ ਅਸੀਂ ਗਾ ਜੀ ਮੇਰਾ ਨਾਮ ਰਜਤ ਖੁੱਲਰ ਹੈ ਅਰ ਕੋਈ ਜੀ ਮੱਲੇ ਚਾਤ ਘਟਨਾ ਹੋਈ ਹੈ ਕੀ ਸੀਗਾ ਸਾਰਾ ਮਾਮਲਾ ਘਟਨਾ ਦੇਖੋ ਆਪਣੇ ਪੁਰਾਣੇ ਬਜ਼ੁਰਗ ਨੇ ਮੱਲੇ ਦੇ ਵੈਸੀ ਆਪਣੇ ਮੱਲਾ ਜਿਹੜਾ ਸਾਰਾ ਪਰਿਵਾਰਿਕ ਮੱਲਾ ਸਾਰਾ ਬਾਹਰ ਬੈਠਦੇ तकरीबन ਸਾਰੇ ਪਰ ਬਜ਼ੁਰਗ ਇਕੱਲੇ ਬੈਠੇ ਸੀ ਦੋ ਮਤਲਬ ਕਿ ਨੌ ਜਵਾਨ ਆਏ ਨੇ ਜਿਹੜੇ ਮੋਟਰਸਾਈਕਲ ਤੇ ਅਣਪਛਾਤੇ ਆ ਕੇ ਪਾਣੀ ਮੰਗਦੇ ਨੇ ਗਰਮੀ ਆ ਉਹਨਾਂ ਨੇ ਸੇਵਾ ਦੇ ਚਲੋ ਕਰਕੇ ਪਾਣੀ ਪੁਲਾਇਆ ਪਰ ਉਹਨਾਂ ਨੇ ਇਹਨਾਂ ਦੀਆਂ ਬਾਲੀਆਂ ਖੋ ਕੇ ਬਹੁਤ ਨੀਚੇ ਜਿਹੜੀ ਹਰਕਤ ਕੀਤੀ ਹੈ ਬਹੁਤ ਸ਼ਰਮਨਾਕ ਹੈ ਆਪਣੇ ਜਿਹੜੇ ਬੰਦੇ ਕਰਕੇ ਗਏ ਨੇ ਇਹ ਕੰਮ ਤੇ ਮਹੱਲੇ ਦੇ ਵਿੱਚ ਮਤਲਬ ਕਿ ਸਾਰੇ ਇਕੱਠੇ ਵੀ ਰਹਿੰਦੇ ਆ ਤੇ ਅੱਜ ਉਹ ਜਿਹੜੀ ਵਾਰਦਾਤ ਹੋਈ ਹੈ ਇਹ ਬਹੁਤ ਸ਼ਰਮਨਾਕ ਹੈ ਕੱਲੂ ਕੁਝ ਹੋਰ ਵੀ ਹੋ ਸਕਦਾ ਮੈਂ ਤਾਂ ਇਹੀ ਕਹੂੰਗਾ ਵੀ ਆਪਾਂ ਇੱਥੇ ਕਾਰਵਾਈ ਕਰੀਏ ਵੀ ਕੱਲੂ ਜਿਹੜੀਆਂ ਇਹ ਚੀਜ਼ਾਂ ਨੇ ਇਹ ਰੁਕਣ ਜਿਹੜਾ ਆਪਣੇ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਇੱਥੇ ਜਿਹੜੀ ਪ੍ਰਸ਼ਾਸਨ ਆਪ ਜਲਦ ਤੋਂ ਜਲਦ ਕਾਰਵਾਈ ਕਰੇ ਅੱਜ ਜੀ ਗੱਲ ਕਰੀਏ ਸੰਗਣੀ ਸੰਗਣੀ ਬਾਤ ਦੀ ਹੈ ਵਾਰਦਾਤ ਹੋਣੀ ਲੋ ਐਂਡ ਆਰਡਰ ਨੂੰ ਕਿੱਥੇ ਦੇ ਲੋ ਐਂਡ ਆਰਡਰ ਦੀ ਗੱਲ ਕਰੀਏ ਦੇਖੋ ਇਹ ਪ੍ਰਸ਼ਾਸਨ ਦਾ ਕੰਮ ਹੈ ਬਾਕੀ ਜਿਹੜੇ ਅਸੀਂ ਮਹੱਲੇ ਵਾਲੇ ਆ ਸਾਡੀ ਤਾਂ ਏਕਤਾ ਹੈਗੀ ਸਾਡੀ ਮੈਜੋਰਟੀ ਤਾਂ ਹੈਗੀ ਆ ਅਸਤਾ ਨਾਲ ਖੜਿਆ ਜੇ ਅੱਜ ਤੁਸੀਂ ਦੇਖੋ ਸਾਰੇ ਪਾਸੇ ਸਾਡਾ ਮਹੱਲਾ ਨਾਲ ਹੀ ਖੜਾ ਵਾ ਜੇ ਪ੍ਰਸ਼ਾਸਨ ਦੀ ਗੱਲ ਕਰੀਏ ਉਹਨਾਂ ਦੇ ਜਿਹੜੇ ਲਾਅ ਐਂਡ ਆਰਡਰ ਨੇ ਉਹਨਾਂ ਨੂੰ ਜੱਦ ਤੋਂ ਜੱਦ ਸਖਤ ਕਰਨ ਵੀ ਜਿਹੜੀਆਂ ਛੋਟੀਆਂ-ਛੋਟੀਆਂ ਵਾਰਦਾਤਾਂ ਨੇ ਕੱਲ ਉਹ ਬੜਾ ਰੂਪ ਨਾ ਲੈਣ ਇਹਨੂੰ ਹੁਣੇ ਕੰਟਰੋਲ ਕੀਤਾ ਜਾਵੇ ਇੱਕ ਵੱਡੀ ਕਾਰਵਾਈ ਵੱਡੀ ਲਾਪਰਵਾਹੀ ਦੇਖੀ ਗਈ ਜਿੰਦੀ ਇਹ ਮਹੱਲੇ ਦੇ ਵਿੱਚ ਕਿਤੇ ਕੈਮਰੇ ਨਹੀਂ ਹੈਗੇ ਗਾਹ ਨੂੰ ਕੀ ਕਰਨ ਦਲ ਕੈਮਰੇ ਦੇਖੋ ਅਸੀਂ ਆਪਸ ਚੋਂ ਗੱਲ ਕਰਾਂਗੇ ਸਾਰੇ ਬੈਠ ਕੇ ਮhalla ਨਿਵਾਸੀ ਗੱਲ ਕਰਾਂਗੇ ਕੈਮਰੇ ਦੀ ਗੱਲ ਵੀ ਕਰਾਂਗੇ ਜੇ ਜ਼ਿਆਦਾ ਤੋਂ ਜ਼ਿਆਦਾ ਹੋਇਆ ਕੋਈ ਸਿਕਿਉਰਟੀ ਗਾਰਡ ਵੀ ਪ੍ਰੋਵਾਈਡ ਕਰਾਂਗੇ ਕਰਾਂਗੇ ਸਾਰੇ ਆਪਸ ਚ ਗੱਲ ਕਰਕੇ ਕਿਉਂਕਿ ਸਾਡੇ ਵੀਕਲ ਵੀ ਬਾਹਰ ਖੜੇ ਨੇ ਕਈਆਂ ਦੇ ਠੀਕ ਹੈ ਜੀ ਕੱਲੋਂ ਉਹਨਾਂ ਨਾਲ ਕੋਈ ਮਿਸ ਹੈਪਨਿੰਗ ਹੋ ਜਾਵੇ ਕਿਸੇ ਦਾ ਕੁਝ ਨੁਕਸਾਨ ਹੋ ਜਾਵੇ ਤਾਂ ਇਹ ਉੱਤੇ ਕੰਟਰੋਲ ਬੱਦ ਤੋਂ ਬੱਦ ਕੀਤਾ ਜਾਵੇ ਇਹ ਹੀ ਮੈਂ ਗੱਲ ਕਰ ਰਿਹਾ ਹਾਂ ਘਟਨਾ ਹੋਏ ਨੂੰ 18 ਤੋਂ 20 ਘੰਟੇ ਲਿਓ ਕਿ ਹੁਣ ਤਾਂ ਕੋਈ ਅਧਿਕਾਰੀ ਨਹੀਂ ਪਹੁੰਚਿਆ ਹਾਂਜੀ ਉਹਨਾਂ ਰਿਪੋਰਟ ਲਿਖਾਈ ਹੈ ਉਹ ਕਹਿ ਰਹੇ ਨੇ ਪ੍ਰਸ਼ਾਸਨ ਵੀ ਕਹਿ ਰਿਹਾ ਵੀ ਅਸੀਂ ਜਲਦ ਤੋਂ ਜਲਦ ਪਹੁੰਚ ਰਹੇ ਹਾਂ ਦੁਵਾਰੋਂ ਉਹਨਾਂ ਨਾਲ ਇਨ ਟੱਚ ਹੈਗੇ ਆ ਕਹਿੰਦੇ ਸੀਗੇ ਵੀ ਪਹੁੰਚ ਜਾਵਾਂਗੇ ਬਾਕੀ ਦੇਖੋ ਹੁਣ ਸରି ਕੇ ਰਾਤ ਮਾਮਲਾ ਆਇਆ ਸੀ ਕਿ ਕੀ ਹੈ ਪੂਰਾ ਮਾਮਲਾ ਜਿਹੜਾ ਚੋਰੀ ਦਾ ਹੈ ਇਹ ਅਸਲ 'ਚ ਅ ਇੱਥੇ ਨਾਮ ਡੱਬੀ ਬਾਜ਼ਾਰ ਹੈਗਾ ਉਹਦੇ ਵਿੱਚ ਡੱਬੀ ਬਾਜ਼ਾਰ ਦੇ ਨਾਲ ਇੱਕ ਮਹੱਲਾ ਹੈ ਬਾਰ ਨੰਬਰ 39 ਤੇ ਮਾਤਾ ਸੀਗੀ 82 ਸਾਲ ਦੀ ਉਹ ਆਪਣੇ ਘਰ ਦੇ ਵਿੱਚ ਬੈਠੀ ਸੀ ਦਰਵਾਜ਼ਾ ਖੁੱਲਾ ਸੀ ਉਹਦੇ ਵਿੱਚ ਇੱਕ ਅਨਨੋਨ ਵਿਅਕਤੀ ਆਇਆ ਆ ਕੇ ਮਾਤਾ ਤੋਂ ਪਾਣੀ ਦੀ ਮੰਗ ਕੀਤੀ ਪਾਣੀ ਦੀ ਮੰਗ ਕਰਨ ਤੋਂ ਬਾਅਦ ਜਦੋਂ ਮਾਤਾ ਨੇ ਕਿਹਾ ਵੀ ਪਾਣੀ ਹੈ ਨਹੀਂ ਤਾਂ ਉਸ ਬੰਦੇ ਨੇ ਮੌਕਾ ਦੇਖ ਕੇ ਜਿਸਾਰੀ ਉਹਦੇ ਕੰਨਾਂ ਦੀਆਂ ਵਾਲੀਆਂ ਲਾ ਕੇ ਜਿਹੜਾ ਹੈਗਾ ਉਹ ਭੱਜ ਗਿਆ ਸਭ ਕੋ ਚ ਪਤਾ ਲੱਗਿਆ ਵੀ ਇਕੱਲਾ ਹੀ ਸੀਗਾ ਜਾਂ ਮੁਰਵੀ ਨਾਲ ਕੋਈ ਸੀਗਾ ਸ਼ਾਮ ਦੇ ਇਸ। ਇਹਦੇ ਵਿੱਚ ਜਦੋਂ ਉਹ ਆਇਆ ਤਾਂ ਇਕੱਲਾ ਸੀਗਾ। ਮਾਤਾ ਨੇ ਇਕੱਲੇ ਨੂੰ ਹੀ ਦੇਖਿਆ ਤੇ ਜਿਹੜੀ ਅੱਗੇ ਕਤਤੀਸ਼ ਜਾਰੀ ਹੈ ਉਹਦੇ ਵਿੱਚ ਜਿਵੇਂ ਜਿਵੇਂ ਵੀ ਉਹਦੇ ਨਾਲ ਦੇ ਹੋਣਗੇ ਉਹ ਸਾਰੇ ਫੜ ਲਿਆ ਜਾਣਗੇ। ਸੀਸੀਟੀਵੀ ਵਗੈਰਾ ਜਿਹੜੇ ਅਸੀਂ ਖੰਘਾਲ ਰਹੇ ਹਾਂ। ਇਹ ਮਾਤਾ ਕੱਲੀ ਰਹਿੰਦੀ? ਇਹ ਮਾਤਾ ਕੱਲੀ ਰਹਿੰਦੀ ਹੈ ਇਹਦੇ ਬੱਚੇ ਨੇ ਜਿਹੜੇ ਸਾਰਿਆਂ ਦੀ ਮੌਤ ਹੋ ਚੁੱਕੀ ਹੈ। ਫਿਰ ਉਹ ਜਾਣ ਤੋਂ ਕਿ ਸੀਸੀਟੀਵੀ ਕੈਮਰੇ ਅਸੀਂ ਦੇਖ ਰਹੇ ਹਾਂ ਜਿਹੜੇ ਉੱਥੇ ਦੇ ਲੋਕਲ ਜਿਹਨੇ ਬੰਦਿਆਂ ਨੇ ਕੁਝ ਉਹਨਾਂ ਦੀ ਆਵਾਜ਼ਾਈ ਬਾਰੇ ਦੱਸਿਆ ਉਹਦੇ ਮੁਤਾਬਕ ਤੀਸ਼ ਕੀਤੀ ਜਾ ਰਹੀ ਹੈ ਮੀਰਾ ਜਲਦੀ ਅਸੀਂ ਫੜ ਲਾਂਗੇ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ ਸੋ ਸਬਸਕ੍ਰਾਈਬ ਜਨਤਲੀਆ ਟੀਵੀ